ਕਿਆ ਲਾ ਲੇ ਕਿਉਂਕਿ ਉਹ ਸੋਚਦਾ ਹੈ ਭਗਵੰਤ ਮਾਨ ਤੇ ਆ ਝਾੜੂ ਵਾਲੇ ਕੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰਸ਼ਿਪ ਨੂੰ ਤੁਸੀਂ ਜੇਲ੍ਹ ਚ ਪਾ ਕੇ ਉਹਨਾਂ ਦੀ ਆਵਾਜ਼ ਬੰਦ ਕਰ ਦੋਗੇ ਉਹਨੂੰ ਪਤਾ ਨਹੀਂ ਇਤਿਹਾਸ ਅਕਾਲੀ ਦਲ ਦਾ ਕੀ ਹੈ ਜਿੰਨਾ ਮਰਜੀ ਇਹ ਜੇਲ੍ਹਾਂ ਸਾਡੇ ਵਾਸਤੇ ਕੁਝ ਨਹੀਂ ਹੈ ਅਜਿਹੇ ਝੂਠੇ ਕੇਸ ਬਣਾਏ ਆ ਸਾਡੇ ਵਾਸਤੇ ਕੁਝ ਨਹੀਂ ਹੈ ਪਰ ਇੱਕ ਗੱਲ ਮੈਂ ਜ਼ਰੂਰ ਕਹਿਣਾ ਚਾਹਣਾ ਹੈ ਅਫਸਰ ਸਹਿਬਾਨ ਨੂੰ ਤੁਸੀਂ ਉਹਨਾਂ ਦੇ ਅੱਖੇ ਲੱਗ ਰਹੇ ਹੋ ਝੂਠੇ ਕੇਸ ਬਣਾ ਰਹੇ ਹੋ ਜਿਨ੍ਹਾਂ ਨੇ ਇਲੈਕਸ਼ਨ ਤੋਂ ਪਹਿਲੇ ਹੀ ਗਾਇਬ ਹੋ ਜਾਣਾ ਹੈ ਤੇ ਇਹਨਾਂ ਸਾਰੇ ਝੂਠੇ ਕੇਸ ਦੀ ਪਹਿਲਾ ਕੰਮ ਕੀਤਾ ਜਾਊਗਾ ਸ਼੍ਰੋਮਣੀ ਕਾਲੀ ਦਲ ਸਰਕਾਰ ਦੇ ਇਮੀਡੀਏਟਲੀ ਇਨਕੁਆਰੀ ਖੋਲ ਕੇ ਸਾਰੇ ਝੂਠੇ ਕੇਸ ਦੀ ਇਨਕੁਆਰੀ ਕੀਤੀ ਜਾਊਗੀ ਤੇ ਜਿਹੜੇ ਜਿਹੜੇ ਅਫਸਰ ਨੇ ਕੀਤਾ ਹੈ ਫਿਰ ਤਿਆਰ ਰਹੇ ਕਿਉਂਕਿ ਝੂਠਾ ਕੇਸ ਬਣਾਉਣਾ ਬਹੁਤ ਵੱਡਾ ਗੁਨਾਹ ਹੈ ਜਿਵੇਂ ਸਰ ਜਿੱਤਰਾ ਮੁੱਖ ਮੰਤਰੀ ਦਾ ਬਿਆਨ ਆਇਆ ਮੈਂ ਇੱਕ ਹੋਰ ਗੱਲ ਕਹਿਣਾ ਚਾਹੁੰਦਾ ਭਗਵੰਤ ਮਾਨ ਸੈਂਟਰ ਦੇ ਥੱਲੇ ਲੱਗ ਗਿਆ ਉਹਨਾਂ ਦੇ ਕਹਿਣ ਤੇ ਪਾਣੀ ਦੇਣ ਨੂੰ ਤਿਆਰ ਹੋ ਗਿਆ ਭਗਵੰਤ ਮਾਨ ਦਾ ਆ ਪਾਣੀ ਦੇ ਕੇਸ ਵਿੱਚ ਤੁਸੀਂ ਦੇਖਿਆ ਕੀ ਬਿਆਨ ਆ ਰਿਹਾ ਹੈ ਕਿ ਜੀ ਅਸੀਂ ਕਮੇਟੀ ਬਣਾਈ ਹੈ ਜੀ ਅਸੀਂ ਬੈਠੇ ਸਮਝਾਵਾਂਗੇ ਹੱਲ ਲੱਭਾਂਗੇ ਪੰਜਾਬ ਦੇ ਪਾਣੀਆਂ ਦਾ ਕੋਈ ਹੱਲ ਨਹੀਂ ਹੈ ਆ ਸਾਡਾ ਪਾਣੀ ਹੈ ਮੈਂ ਤਾਂ ਕਹਿਣਾ ਚਾਹਣਾ ਹੈ ਸ਼ਰਮ ਆਉਣੀ ਚਾਹੀਦੀ ਹੈ ਭਗਵੰਤ ਮਾਨ ਨੂੰ ਕਿ ਉਹ ਮੀਟਿੰਗਾਂ ਕਰ ਰਿਹਾ ਹੈ ਮੀਟਿੰਗ ਕਿਉਂ ਕਰੇ ਵੱਡੇ ਬਾਦਲ ਸਾਹਿਬ ਚੀਫ ਮਿਨਿਸਟਰ ਸੀ ਅਸੈਂਬਲੀ 'ਚ ਕਹਿਆ ਸੀ ਭਾਵੇਂ ਸੁਪਰੀਮ ਕੋਰਟ ਦਾ ਫੈਸਲਾ ਆ ਜਾਏ ਭਾਵੇਂ ਕਿਸੇ ਅਸੀਂ ਨਹੀਂ ਪੰਜਾਬ ਦੇ ਇੱਕ ਬੂੰਦ ਨਹੀਂ ਮੰਨ ਦੇਵਾਂਗੇ ਤੇ ਉਹਨਾਂ ਨੇ ਇਮੀਡੀਏਟਲੀ ਜ਼ਮੀਨਾਂ ਹੀ ਵਾਪਸ ਕਰਤੀਆਂ ਜੇ ਭਗਵੰਤ ਮਾਨ ਦੇ ਵਿੱਚ ਥੋੜੀ ਮੋਟੀ ਵੀ ਪੰਜਾਬ ਪ੍ਰਤੀ ਕੁਛ ਹੈ ਇਹਨੂੰ ਤਾਂ ਮੀਟਿੰਗਾਂ 'ਚ ਵੀ ਜਾਣਾ ਨਹੀਂ ਚਾਹੀਦਾ ਮੀਟਿੰਗ ਕਿਸ ਵਾਸਤੇ ਸਾਡੇ ਪਾਣੀ ਕੋਈ ਲੈਣਾ ਚਾਹੁੰਦਾ ੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱੱ ਮੈਨ ਲੱਗਦਾ ਕਹਿੰਦੇ ਲਾਇਕ ਨਹੀਂ ਆ ਕਿ ਹੋਮ ਮਿਨਿਸਟਰ ਹੈਗਾ ਤੇ ਪੰਜਾਬ ਪੁਲਿਸ ਦੀ ਬੀਜੀਪੀ ਕੁਝ ਕਰ ਰਿਆ ਹੈ ਦੇਖੋ ਹਰ ਚੀਜ਼ ਕਹਿੰਦਾ ਹੁੰਦਾ ਸੀ ਕਿ ਜੀ ਹਦੋਂ ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਤੇ ਹੁਣ ਤੂੰ ਹੋਮ ਮਿਨਿਸਟਰ ਹੈ ਅੱਜ ਜਿਹੜੀ ਲੁੱਟ ਖੋ ਹੋ ਰਹੀ ਹੈ ਜਿਹੜੀਆਂ ਇੱਥੇ ਗਲਤ ਕੰਮ ਹੋ ਰਹੇ ਆ ਉਹਦੀ ਜ਼ਿੰਮਵਾਰੀ ਕਿਹੜੀ ਹੈ ਤੇਰੀ ਹੈ ਹਰ ਰੋਜ਼ ਕੋਈ ਦੁਕਾਨਦਾਰ ਨੂੰ ਮਾਰਿਆ ਜਾਂਦਾ ਹੈ ਕੋਈ ਬੰਦੇ ਦੇ ਫਰੋਤੀਆਂ ਲੈ ਨਹੀਂ ਦਿੰਦਾ ਉਹਨੂੰ ਮਾਰਿਆ ਜਾਂਦਾ ਹੈ ਮੈਂ ਦੇਖ ਰਿਹਾ ਪਿਛਲੇ ਵੀਹ ਦਿਨਾਂ ਦੇ ਅੰਦਰ ਅੰਦਰ ਘੱਟੋ-ਘੱਟ 25-30 ਲੋਕਾਂ ਨੂੰ ਗੈਂਗਸਟਰਾਂ ਨੇ ਜਾਂ ਮਾਰ ਦਿੱਤਾ ਹੈ ਜਾਂ ਉਹਨਾਂ ਦਾ ਫਰੋਤੀਆ ਲਿੱਤੀਆਂ ਐਸ ਹਿਸਾਬ ਨਾਲ ਕਿਸੇ ਨੇ ਪੰਜਾਬ 'ਚ ਨਹੀਂ ਰਹਿਣਾ ਇਸ ਕਰਕੇ ਜੇ ਪੰਜਾਬ ਨੂੰ ਬਚਾਉਣਾ ਹੈ ਇਕੱਠੇ ਹੋ ਕੇ ਆਪਣੀ ਖੇਤਰੀ ਪਾਰਟੀ ਨੂੰ ਤਗੜਾ ਕਰੀਏ ਪੰਜਾਬ 'ਚ ਲੈ ਕੇ ਆਈਏ ਤੇ ਮੈਂ ਤੁਹਾਨੂੰ ਗਾਰੰਟੀ ਦਿੰਦਾ ਨਾ ਇੱਥੇ ਕੋਈ ਗੈਂਗਸਟਰ ਖੰਗਣ ਦਵਾਂਗੇ ਨਾ ਇਸ ਪੰਜਾਬ ਦੇ ਹੱਕਾਂ 'ਚ ਕੋਈ ਹਮਲਾ ਕਰ ਸਕੂਗਾ